ਰੋਹਾਨੀਅਤ ਤੇ 뮤ਜ਼ਿਕ ਤਾਂ ਦੇ ਲਈ ਕਿੱਥੇ ਜਾ ਕੇ ਉਹ ਜੋੜਦਾ ਹੈ ਸ਼ੁਰੂ ਹੁੰਦਾ ਹੈ ਜਿੱਥੋਂ ਸ਼ੁਰੂ ਹੁੰਦਾ ਉੱਥੇ ਖਤਮ ਹੁੰਦਾ ਹੈ ਉਹੀ ਧੁਰਾ ਹੈ ਉਹੀ ਖਤਮ ਹੈ ਉੱਥੋਂ ਹੀ ਸ਼ੁਰੂ ਉੱਥੇ ਖਤਮ ਉਹਦੇ ਵਿੱਚ ਜੋ ਕੁਝ ਵੀ ਹੈ ਉਹੀ ਹੈ ਜਿੱਥੋਂ ਸ਼ੁਰੂ ਹੋ ਰਿਹਾ ਜਿੱਥੇ ਖਤਮ ਹੋ ਰਿਹਾ ਉਹ ਇੱਕ ਓੰਕਾਰ ਉਹੀ ਹੈ ਤੁਹਾਡੇ ਲਈ ਨਾਨ ਡਿਵੈਲਟੀ ਅਧਵਿੱਤ ਹੈ ਸਾਰਿਆਂ ਦੇ ਵਿੱਚ ਪ੍ਰਮਾਤਮਾ ਦੇ ਦਰਸ਼ਨ ਕਰਨੇ ਸਭ ਗੋਬਨ ਹੈ ਸਭ ਗੋਬਨ ਹੈ ਹੁਣ ਤੁਸੀਂ ਸੋ ਕਾਲਡ ਆਡੀਅנס ਦੇ ਸਾਹਮਣੇ ਹੋ ਪਰ ਸਾਰੇ ਦੇ ਵਿੱਚ ਉਹ ਬਰਾਜਮਾ ਉਹੀ ਹੈ ਉਹੀ ਹੈ ਉਹੀ ਆਪ ਹੀ ਉਹ ਗਾ ਰਿਹਾ ਹੈ ਆਪ ਹੀ ਉਹ ਸੁਣਨਾ ਆ ਰਿਹਾ ਹੈ ਆਪ ਹੀ ਉਹ ਦੇਖ ਰਿਹਾ ਹੈ ਆਪ ਹੀ ਦਿਖਾ ਰਿਹਾ ਹੈ ਉਹਦੀ ਮੌਜ ਹੈ ਜੇ ਉਹਦੀ ਮੌਜ ਨਹੀਂ ਤਾਂ ਫਿਰ ਕੋਈ ਵੀ ਨਹੀਂ ਦੇਖਣ ਆਊਗਾ ਉਹਦੀ ਮਰਜ਼ੀ ਹੈ ਬੰਦੇ ਨੂੰ ਲੱਗਦਾ ਕਿ ਵੀਰੇ ਵੀ ਮੈਨੂੰ ਇੰਨੇ ਬੰਦੇ ਦੇਖਣ ਆ ਰਹੇ ਜਾਂ ਅਸੀਂ ਕਿਸੇ ਨੂੰ ਦੇਖਣ ਜਾ ਰਹੇ ਹਾਂ ਜਦੋਂ ਜਦੋਂ ਉਹਦਾ ਇਸ਼ਾਰਾ ਹੋ ਜਾਂਦਾ ਉਹ ਲੋਕ ਦੇਖਣ ਪਹੁੰਚ ਜਾਂਦੇ ਆ ਜਦੋਂ ਇਸ਼ਾਰਾ ਉਹਦਾ ਬੰਦ ਹੋ ਜਾਂਦਾ ਵੀ ਨਹੀਂ ਉਹਦੋਂ ਨਹੀਂ ਹੁੰਦੇ ਫਿਰ ਸੋ ਉਹੀ ਹੈ ਜਿਹੜਾ ਦ ਦ ਚਾਈਲਡ ਇਨ ਯੂ ਜਿਹੜਾ ਅੰਦਰ ਤੁਹਾਡੇ ਦਰਜੀਤ ਜਨਨਨੀ ਜਰਨੀ ਹੁਣ ਤੱਕ ਬਣਾਈਆਂ ਉਹਦੀ ਸਪਿਰਚੁਅਲਿਟੀ ਉਹਦਾ ਹੁਕਮ ਉਹਨੇ ਜੋ ਮਹਿਸੂਸ ਕੀਤਾ ਤੇ ਹੁਣ ਜੋ ਤੁਸੀਂ ਮਹਿਸੂਸ ਕਰ ਰਹੇ ਹੋ ਕਿੱਦਾਂ ਤੁਹਾਨੂੰ ਫੀਲ ਹੋ ਰਿਹਾ ਲਾਈਕ ਇੰਨੀ ਤੁਹਾਡੀ ਜਰਨੀ ਜਿਹੜੀ ਹੋਈ ਹੈ ਹੁਣ ਉਹ 200 ਵਿੱਚ ਮਰ ਗਿਆ ਜਿਹਨੂੰ ਮੈਂ ਜਾਣਦਾ ਸੀ ਉਹ ਮਰ ਗਿਆ 200 ਵਿੱਚ ਹੁਣ ਉਹੀ ਹੈ ਇਹ ਜਿਹੜੀ ਫੀਲਿੰਗ ਆ ਤੁਸੀਂ ਹਮੇਸ਼ਾ ਆਪਣੇ ਆਪ ਅੰਦਰ ਇਹਨੂੰ ਤਾਜ਼ਾ ਰੱਖਦੇ ਹੋ ਜਿਹੜੀ ਮਤਲਬ ਕਿ ਮੈਂ ਤੇ ਤੂੰ ਇੱਕ ਹੀ ਆ ਮਤਲਬ ਜੋ ਮੈਂ ਬਾਹਰ ਦੇਖ ਰਿਹਾ ਜੋ ਅੰਦਰ ਹੋ ਰਿਹਾ ਇੱਕ ਹੀ ਹੈ ਹਾਂਜੀ ਪਰਦਾ ਖੁੱਲ ਗਿਆ ਹਾਂਜੀ ਹਾਂ ਪਰ ਇਹ ਜਦੋਂ ਤੁਸੀਂ ਦੁਨੀਆ 'ਚ ਹੈਗੇ ਆ ਜਾਂ ਇਸ ਤੁਸੀਂ ਹਿਊਮਨ ਫਾਰਮ 'ਚ ਹੈਗੇ ਆ ਇਸ ਬੋਡੀ 'ਚ ਜਦੋਂ ਤੱਕ ਮੈਂ ਇਸ ਬੋਡੀ 'ਚ ਹੈਗਾ ਹਾਂ 24 ਰੱਖਣਾ ਤਾਂ ਬਹੁਤ ਟਫ ਹੈ ਸ਼ਾਇਦ ਉਹ ਵਸਥਾ ਵੀ ਕਦੇ 24 ਵਾਲੀ ਵੀ ਮਾਰੇ ਕਰਨਗੇ ਕਿਰਪਾ ਪਰ 24 ਆਵਰਸ ਦੇ ਵਿੱਚ ਆਬਵੀਅਸਲੀ ਬਹੁਤ ਸਾਰੀਆਂ ਗਲਤੀਆਂ ਹੁੰਨੀਆਂ ਤੇ ਫਿਰ ਮਹਿਸੂਸ ਹੁੰਦਾ ਕਿ ਇੱਥੇ ਹੁਣ ਤੂੰ ਮੈਂ ਪਰ ਤੂੰ ਹੈ ਨਹੀਂਗਾ ਤੂੰ ਜ਼ੀਰੋ ਆ ਜੇ ਜ਼ੀਰੋ ਆ ਤਾਂ ਫਿਰ ਤੈਨੂੰ ਫਰਕ ਨਹੀਂ ਪੈਣਾ ਚਾਹੀਦਾ ਤੈਨੂੰ ਕੋਈ ਬੁਰਾ ਬੋਲ ਰਿਹਾ ਕੋ ਚੰਗਾ ਬੋਲ ਰਿਹਾ ਕੋ ਗਾਲ ਕੱਢ ਰਿਹਾ ਕੋ ਸਲਾਹ ਰਿਹਾ ਤੇ ਉਹ ਫਿਰ ਫਰਕ ਪੈਣਾ ਨਹੀਂ ਚਾਹੀਦਾ ਜੇ ਉਹ ਹੀ ਆ ਆਪ ਹੀ ਤਾਂ ਬੋਲ ਰਿਹਾ ਜੇ ਗਾਲਾਂ ਕੱਢ ਰਿਹਾ ਤਾਂ ਵੀ ਆਪ ਜੇ ਚੰਗਾ ਬੋਲ ਰਿਹਾ ਤਾਂ ਵੀ ਆਪ ਬਸ ਉਹ ਦੇਖਦਾ ਵੀ ਬੰਦਾ ਕਿੱਥੇ ਖੜਾ ਹੈ ਤੇ ਉਹ ਗਲਤੀਆਂ ਜ਼ਰੂਰ ਹੋ ਰਹੀਆਂ ਆ ਤੇ ਮੈਂ ਸ਼ੁਕਰ ਆ ਮਹਾਰਾਜ ਦਾ ਕਿ ਟਾਈਮ ਘਟ ਗਿਆ ਪਹਿਲਾਂ ਸ਼ਾਇਦ ਲੇਟ ਪਤਾ ਲੱਗਦਾ ਹੋਊਗਾ ਹੁਣ ਅਹਿਸਾਸ ਤਾਂ ਹੋ ਜਾਂਦਾ ਕਿ ਮੈਂ ਇੱਥੇ ਗਲਤ ਹਾਂ ਹੁਣ ਮੈਂ ਆ ਗਈ ਇੱਥੇ ਹਾਂ ਅਹਿਸਾਸ ਤਾਂ ਹੋ ਜਾਂਦਾ ਫਿਰ ਫਿਰ ਕੋਸ਼ਿਸ਼ ਕਰਦੀ ਆ ਮਾਫੀ ਮੰਗੀ ਦੀ ਆ ਮਹਾਰਾਜ ਮਾਫ ਕਰ ਦਿਓ ਫਿਰ ਸਟਾਰਟ ਉਹ ਛੇਤੀ ਸਾਕਸ਼ੀ ਹੋ ਜਾਂਦਾ ਬੰਦਾ ਉਹ ਹੁਣ ਹੁਣ ਛੇਤੀ ਹੋਣ ਲੱਗ ਪਿਆ ਪਹਿਲਾਂ ਸ਼ਾਇਦ ਮੁੱਲਾਂ ਦਾ ਥੋੜਾ ਟਾਈਮ ਲੱਗਦਾ ਸੀ ਪਤਾ ਤਾਂ ਪਹਿਲਾਂ ਵੀ ਲੱਗਦਾ ਸੀ ਰਾਤ ਤੱਕ ਤਾਂ ਪਤਾ ਲੱਗ ਹੀ ਜਾਂਦਾ ਸੀ ਸਵੇਰ ਤੋਂ ਸ਼ਾਮ ਤੱਕ ਪਰ ਹੁਣ ਜਿਹੜੀ ਉਹਦੀ ਟਾਈਮ ਬਹੁਤ ਘਟ ਗਿਆ ਹੁਣ ਛੇਤੀ ਪਤਾ ਲੱਗ ਜਾਂਦਾ ਹੁਣ ਸੈਕਿੰਡਸ ਚ ਪਤਾ ਲੱਗ ਜਾਂਦਾ ਕਿ ਸ਼ੁਕਰ ਹੈ ਮਹਾਰਾਜ ਦਾ ਉਹਦੀ ਮਰਜ਼ੀ ਅਜ ਪਤਾ ਲੱਗ ਰਿਆ ਜਦੋਂ ਉਹਦੀ ਮਰਜ਼ੀ ਨਾ ਹੋਈ ਫਿਰ ਹੋ ਸਕਦਾ ਸਾਲਾ ਨਾ ਪਤਾ ਲੱਗੇ ਫਿਰ ਬੰਦਾ ਭਟਕਣ ਲੱਗੇ ਤਾਂ ਭਟਕ ਵੀ ਜਾਂਦਾ ਬੰਦਾ ਹਾਂਜੀ ਇਕ ਵਾਰੀ ਕੋਵਾਲੀ ਸੁਣ ਰਹੀ ਸੀ ਉਹਦੇ ਚ ਅਨਹਦਨਾਦ ਦੀ ਗੱਲ ਹੋ ਰਹੀ ਸੀ ਹਨਾ ਅਨਹਦ ਬਾਜਾ ਵੱਜੇ ਹਨਾ ਸ਼ਾਂ ਦਾ ਤੁਹਾਡੇ ਲਈ ਅਨਹਦ ਕੀ ਆ ਐਜ਼ ਅ 뮤జిਸ਼ੀਅਨ ਯੂ نو ਗੁਰੂ ਨਾਨਕ ਦੇਵ ਜੀ ਲਈ ਵੀ ਅਨਹਦਨਾਦ ਸੁਣਨਾ ਹਨਾ ਤੇ ਤੁਹਾਡੇ ਲਈ ਅਨਹਦ ਕੀ ਆ ਹੱਦ ਕੀ ਆ ਤੇ ਅਨਹਦ ਕੀ ਆ ਤੁਹਾਡੇ ਲਈ ਇਹ ਕੰਟਰੋਵਰਸ਼ਲ ਹੋ ਜਾਣਾ ਇਹਦਾ ਜਵਾਬ ਇਹਦਾ ਜਵਾਬ ਕੰਟਰੋਵਰਸ਼ਲ ਹੋ ਜਾਣਾ ਕਿਉਂਕਿ ਬਹੁਤ ਸਾਰੇ ਬੰਦੇ ਰੈਡੀ ਆ ਸੁਣ ਲਈ ਬਹੁਤ ਸਾਰੇ ਬੰਦੇ ਨੇ ਇੱਕ ਆਪਣਾ ਪਰਸਪੈਕਟਿਵ ਬਣਾਇਆ ਕਿ ਇਹ ਅਨਹਦ ਨਾਦ ਹੈ। ਸੋ ਉਹਨਾਂ ਦੇ ਲਈ ਉਸ ਚੀਜ਼ ਨੂੰ ਤੋੜਨਾ ਬਹੁਤ ਮੁਸ਼ਕਿਲ ਹੈ। ਸੋ ਮੈਂ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ ਸੁਣੇ। ਹਾਂਜੀ। ਲਾਸਟ ਕੁਐਸਚਨ ਹੀ ਆ ਮਤਲਬ ਇਹ ਤੁਸੀਂ ਥੋੜਾ ਹੋਰ ਇਹਨੂੰ ਡੀਪਟ ਦੱਸ ਸਕਦੇ ਆ। ਸ਼ੂਨਿਆ ਅਵਸਥਾ ਕੀ ਹੈ ਤੁਹਾਡੇ ਲਈ? ਤੁਸੀਂ ਮਤਲਬ ਸ਼ੂਨਿਆ ਤੁਸੀਂ ਸ਼ੂਨਿਆ 'ਚ ਜਾ ਕੇ ਲਾਈਕ ਵਿਦਰਨ ਯੋਰਸੈਲਫ ਆਪਣੇ ਆਪ ਤੇ ਜਾ ਕੇ ਵਾ ਹਾਊ ਡੂ ਯੂ ਫੀਲ ਰਾਈਟ ਨਾਉ ਇਨਸਾਈਡ ਯੂ ਟਰਾਈ ਮੈਂ ਕਰਦਾ 100% ਜਦੋਂ ਯੋਗਾ ਕਰਦਾ ਉਹ ਸ਼ੂਨੇ ਹੋਣਾ ਫਿਰ ਵੀ ਕਈ ਵਾਰੀ ਕੋਈ ਵਿਚਾਰ ਆਉਂਦਾ ਤੇ ਪਰ ਬਹੁਤ ਟਾਈਮ ਬੈਸਟ ਟਾਈਮ ਹੁੰਦਾ ਜਦੋਂ ਮੈਂ ਯੋਗਾ ਕਰ ਰਿਹਾ ਹੁੰਦਾ ਹਠ ਯੋਗਾ ਯੋਗਾ ਯੋਗ ਪਹਿਲਾਂ ਕਹਿੰਦੇ ਸੀ ਤੇ ਮੈਡੀਟੇਸ਼ਨ ਮੇਰੇ ਲਈ ਸਭ ਇੱਕੋ ਹੀ ਹੈ ਜਦੋਂ ਕਲੀਅਰ ਹੁੰਦੀ ਹੈ ਚੀਜ਼ ਜਦੋਂ એનર્ਜੀ ਕਲੀਅਰ ਹੁੰਦੀ ਹੈ ਫਿਰ ਧਿਆਨ ਆਪਣੇ ਆਪ ਜੁੜ ਜਾਂਦਾ ਹੈ ਔਰ ਮੈਨੂੰ ਲੱਗਦਾ ਧਿਆਨ ਸਿਰਫ ਉਦੋਂ ਨਹੀਂ ਜੁੜਦਾ ਕਿ ਜਦੋਂ ਤੁਸੀਂ ਧਿਆਨ ਕਰਨ ਲਈ ਬਹਿ ਗਏ ਜਦੋਂ ਤੁਸੀਂ ਜਿਮ 'ਚ ਜਾਂਦੇ ਆ ਬਾਡੀ ਜਿਮ 'ਚ ਨਹੀਂ ਬਣਦੀ ਬਾਡੀ ਬਣਦੀ ਆ ਤੁਹਾਡੇ ਸਾਰੇ ਦਿਨ ਦੇ ਡਿਸਪਲਿਨ ਨਾਲ ਧਿਆਨ ਤੁਹਾਡਾ ਬਹਿ ਕੇ ਨਹੀਂ ਜੁੜਨਾ ਧਿਆਨ ਤੁਹਾਡੇ ਡਿਸਪਲਿਨ ਨਾਲ ਜੁੜਨਾ ਜਦੋਂ ਤੁਸੀਂ ਦੁਨੀਆ ਨਾਲ ਵਿਚਰ ਰਹੇ ਸਾਰੇ ਦਿਨ 'ਚ ਸੋ ਉਹ ਕਾਊਂਟ ਹੋਣਾ ਜਦੋਂ ਤੁਸੀਂ ਬਹਿਣਾ ਫਿਰ ਪਤਾ ਵੀ ਨਹੀਂ ਲੱਗਣਾ ਤੁਹਾਡਾ ਧਿਆਨ ਕਦੋਂ ਜੁੜ ਜਾਣਾ ਪਤਾ ਨਹੀਂ ਲੱਗਣਾ ਉਹਨੇ ਕਦੋਂ ਕਿਰਪਾ ਕਰ ਦੇਣੀ ਆ ਸੋ ਕਾਊਂਟ ਕਰਦਾ ਮੈਨੂੰ ਲੱਗਦਾ ਜਿਹੜਾ ਮੈਂ ਪਰਸਨਲ ਐਕਸਪੀਰੀਅੰਸ ਦੱਸ ਸਕਦਾ ਕਾਊਂਟ ਕੀ ਕਰਦਾ ਕਾਊਂਟ ਜਿਮ ਚ ਵਰਕਆਊਟ ਕਰਨਾ ਕਾਊਂਟ ਨਹੀਂ ਕਰਦਾ ਡਿਸਪਲਿਨ ਕਾਊਂਟ ਕਰਦਾ ਤੁਸੀਂ ਫੂਡ ਕੀ ਖਾਣੇ ਆ ਉਸ ਹਿਸਾਬ ਨਾਲ ਤੁਹਾਡੀ ਬੋਡੀ ਰਿਫਲੈਕਟ ਕਰੂਗੀ ਸੋ ਜਿੱਦਾਂ ਤੁਸੀਂ ਲੋਕਾਂ ਨਾਲ ਵਿਚਰਦੇ ਆ ਜਿੱਦਾਂ ਤੁਸੀਂ ਵਿਹਾਰ ਕਰ ਰਹੇ ਆ ਲੋਕਾਂ ਨਾਲ ਕੋਈ ਚਲਾਕੀ ਕਰ ਰਹੇ ਆ ਜੇ ਬੰਦੇ ਨਾਲ ਦਾ ਮੈਂ ਇੱਥੇ ਐ ਕਰ ਗਿਆ ਆ ਹੋ ਗਿਆ ਇਹਨੂੰ ਪਤਾ ਨਹੀਂ ਲੱਗਾ ਉਹ ਸਾਰੀਆਂ ਚੀਜ਼ਾਂ ਨੇ ਤੁਹਾਨੂੰ ਉਦੋਂ ਤੱਕ ਪਿੱਛੇ ਨਹੀਂ ਛੱਡਣਾ ਜਿੰਨੀ ਮਾਜੀ ਟਰਾਈ ਕਰ ਲੋ ਬਹਿਣ ਦੀ ਚੌਂਕੜਾ ਉਦੋਂ ਹੀ ਵੱਜਣਾ ਜਦੋਂ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ ਫਿਰ ਮਾਰਾ ਨੇ ਕਦੇ ਵੀ ਕਿਰਪਾ ਕਰ ਦੇਣੀ ਫਿਰ ਤਾਂ ਸਕਿੰਟ ਲੱਗਦੇ ਮਾਰਾ ਹੀ ਕਹਿੰਦੇ లైక్ ਤੇ ਤੁਸੀਂ ਜੋ ਦੇਖਦੇ ਆ ਸਾਹਮਣੇ ਤੁਹਾਨੂੰ ਕਾਦੇ ਦਰਸ਼ਨ ਹੋ ਰਿਹਾ ਆ ਆਡੀਅנס ਚ ਕੀ ਦਿਖ ਰਿਹਾ ਤੁਹਾਨੂੰ ਇੱਕ ਤਾਂ ਬੱਚਿਆਂ ਚ ਚਾਹ ਬਹੁਤ ਆ ਇੱਥੇ ਆਉਣ ਦਾ ਹਨਾ ਸਾਰੇ ਲਈ ਇੱਕ ਬਹੁਤ ਹੀ ਵੱਡਾ ਡੇ ਹੈ ਹਨਾ ਤੁਹਾਨੂੰ ਕੀ ਦਿਖ ਰਿਹਾ ਉੱਥੇ ਤੁਹਾਡੇ ਲਈ ਕੀ ਦਰਸ਼ਨ ਹੋਰ ਉਹ ਤੁਹਾਨੂੰ ਦਰਸ਼ਨ ਕਰਨਾ ਹੈ ਤੁਸੀਂ ਕੀ ਉੱਥੇ ਦਰਸ਼ਨ ਕਰ ਰਹੇ ਹੋ ਮਤਲਬ ਪਰਮਾਤਮਾ ਦੇ ਨਾਲ ਉਹਨੂੰ ਲਿੰਕ ਕਰਕੇ ਆਕਾਰ ਤਾਂ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦਾ ਨਾ ਰੂਪ ਨਾ ਰੇਖ ਨਾ ਰੰਗ ਕੇ ਚਿੱਤ੍ਰ ਗੁਣ ਤੇ ਪ੍ਰਭ ਪਿੰਨ ਤੇਸੇ ਬੁਝਾਇ ਨਾਨਕਾ ਜਿਸ ਹੋਵੇ ਸੁਪਰਸਨ ਰੂਪ ਰੇਖ ਤੇ ਰੰਗ ਤੋਂ ਤਾਂ ਬਾਹਰ ਐ ਉਹ ਇਹਨਾਂ ਤੋਂ ਬਾਹਰ ਹੀ ਦੇਖਣ ਦੀ ਕੋਸ਼ਿਸ਼ ਕਰਦਾ ਨਾ ਮੇਰੇ ਲਈ ਕੋਈ ਰੂਪ ਐ ਨਾ ਰੇਖ ਐ ਨਾ ਕੋਈ ਰੰਗ ਐ ਜਿਹੜੀ ਵੀ ਕੋਈ ਕਮਿਊਨਿਟੀ ਦਾ ਬੰਦਾ ਆਇਆ ਸਾਰਿਆਂ ਨੂੰ ਸਵਾਗਤ ਉਹੀ ਐ ਕਮਿਊਨਿਟੀਆਂ ਤਾਂ ਚਲੋ ਗਾਹਾਂ ਬਣ ਗਈਆਂ ਚਲੋ ਕਮਿਊਨਿਟੀ ਸੈਂਟਰਸ ਬਣ ਗਏ ਗਾਹਾਂ ਤੋਂ ਗਾਹ ਪਰ ਹੈ ਤਾਂ ਉਹ ਆਪੀ